ਬਾਕੀ ਦੋ ਚਾਰ ਗੱਲਾਂ ਕਰਨੀਆਂ, ਬੰਦੇ ਆਪਾਂ ਨੂੰ ਟਾਰਗੇਟ ਕਰਦੇ ਆ, ਬੰਦੇ ਆਪਾਂ ਨੂੰ ਟਾਰਗੇਟ ਕਰ ਰਹੇ ਆ, ਠੀਕ ਆ, ਪਤਾ ਨਹੀਂ ਕਿਹੜੀ ਗੱਲੋਂ। ਅਤੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਸੈੱਟ ਵੈਟ ਹੋ ਜਾਓ ਨਹੀਂ ਤਾਂ ਹੈ ਨਾ। ਅਤੇ ਨਾਲੇ ਆਪਾਂ ਨੂੰ ਖੌਫ ਕੋਈ ਨਹੀਂ, ਡਰ ਕਿਸੇ ਦਾ ਕੋਈ ਨਹੀਂ, ਕਿਉਂਕਿ ਜੇ ਅਸੀਂ ਸਹੀ ਆ ਫਿਰ ਡਰਨਾ ਕਾਹਨੂੰ, ਠੀਕ ਨਹੀਂ? ਐਵੇਂ ਦੂਜਾ ਕਰੀ ਜਾਣਾ ਹਿਸਾਬ ਕਿਤਾਬ, ਠੀਕ ਹੈ। ਟਾਰਗੇਟ ਬੰਦੇ ਕਈ ਕਰ ਰਹੇ, ਉਹਨਾਂ ਨੂੰ ਕਿਹਾ ਬੰਦ ਹੋ ਜਾਓ, ਨਹੀਂ ਤਾਂ ਅਗਾਂਹ ਹਿਸਾਬ ਕਿਤਾਬ ਫਿਰ ਔਖਾ ਹੋਊਗਾ, ਉਹਦਾ ਫਾਇਦਾ ਕੋਈ ਨਹੀਂ, ਹੈ ਨਾ। ਬਹੁਤ ਚਿਰ ਦੇ ਇੱਦਾਂ ਆਪਾਂ ਸਹਿ ਰਹੇ ਹਾਂ ਵੀ ਇੱਦਾਂ ਐਵੇਂ ਪਰੇਸ਼ਾਨ ਕਰੀ ਜਾਣਾ ਬੰਦੇ ਨੂੰ, YouTube ਵਾਲੇ ਨੂੰ, ਵੀਡੀਓ ਬਣਾਉਣ ਵਾਲੇ ਨੂੰ ਨਾ, ਉਹ ਫਿਰ ਵਧੀਆ ਨਹੀਂ ਲੱਗਦਾ, ਠੀਕ ਹੈ। ਨਾਲੇ ਡਰ ਕਿਸੇ ਬੰਦੇ ਨੂੰ ਉਹਨੂੰ ਹੁੰਦਾ ਜਿਹੜਾ ਕੁਛ ਗਲਤ ਕਰ ਰਿਹਾ, ਗਲਤ ਵੀਡੀਓ ਪਾ ਰਿਹਾ, ਗਲਤ ਕੁਛ ਕਰ ਰਿਹਾ ਨਾ, ਉਹਨੂੰ ਡਰ ਹੁੰਦਾ। ਸਾਡੇ ਮੇਰੇ ਪਿੰਡ ਦੇ ਵਿੱਚ ਆ ਕੇ ਮੇਰੇ ਬਾਰੇ ਕੋਈ ਵੀ ਪੁੱਛ ਸਕਦਾ ਹਾਂ ਵੀ ਅਸੀਂ ਕੀ ਗਲਤ ਕਰਦੇ, ਕੀ ਨਹੀਂ, ਸਾਡਾ ਕੋਈ ਰਿਕਾਰਡ ਹੀ ਹੈ ਨਹੀਂ ਇੱਦਾਂ ਦਾ, ਠੀਕ ਹੈ। ਅਤੇ ਗਲਤ ਵਾਲਾ ਅਤੇ ਸਾਨੂੰ ਡਰਨੇ ਦੀ ਲੋੜ ਨਹੀਂ, ਅਸੀਂ ਤਾਂ ਵਧੀਆ ਕੰਮ ਬਾਬਿਆਂ ਦੀ ਅਸੀਂ ਤਾਂ ਆਪ ਮੈਂ ਤਾਂ ਸਾਨੂੰ ਇਕੱਲਾ ਰਹਿੰਦਾ, ਆਪਣੀ ਹਵਾ ਮਸਤੀ ਦੇ ਵਿੱਚ ਰਹੀਦਾ, ਕਿਸੇ ਨਾਲ ਕੋਈ ਮਤਲਬ ਹੀ ਨਹੀਂ ਯਾਰ। ਹਰੇਕ ਨੂੰ ਪਿਆਰ ਨਾਲ ਬੁਲਾਈਦਾ, ਠੀਕ ਹੈ ਜੀ, ਚਾਹੇ ਹੋਵੇ ਉਹ ਬੀਬੀ, ਚਾਹੇ ਹੋਵੇ ਬੰਦਾ, ਠੀਕ ਆ, ਹਰੇਕ ਨੂੰ ਆਪਾਂ ਪਿਆਰ ਨਾਲ ਪਾਈਦਾ, ਕਿਸੇ ਨਾਲ ਕੋਈ ਲਿੰਕ ਹੀ ਨਹੀਂ ਯਾਰ ਆਪਣਾ, ਠੀਕ ਨਹੀਂ। ਆਪਣੀ ਮਸਤੀ ਦੇ ਵਿੱਚ ਰਹਿੰਦੇ ਹਾਂ, ਮਸਤੀ 'ਚ ਰਹੋ ਆਪਣੀ ਦੇ ਵਿੱਚ, ਕਿਸੇ ਨੂੰ ਕੁਛ ਕਹਿੰਦੇ ਨਹੀਂ, ਠੀਕ ਹੈ ਜੀ, ਆਪਾਂ ਹੈ ਨਾ। ਅਤੇ ਆਪਣਾ ਉਹ ਹਿਸਾਬ ਆ ਕਿ ਇਕੱਲੀ ਮਿੱਠੀ ਮਿੱਠੀ ਚਾਲ ਆਪਣੀ ਚੱਲੀ ਜਾਓ, ਹੈ ਨਾ। ਅਤੇ ਸਿੱਧੂ ਬਾਈ ਵੀ ਕਹਿੰਦਾ ਸੀ ਹਾਂ ਵੀ ਉਦੋਂ ਕੋਈ ਵਧੀਆ ਕੰਮ ਕਰਦਾ ਜਾਂ ਕਹਿ ਦਈਏ ਵਧੀਆ ਉੱਪਰ ਉੱਠਦਾ, ਉਹਨੂੰ ਸੱਟਣ ਨੂੰ ਤਾਂ ਬਹੁਤ ਆਉਂਦੇ, ਸਾਡਾ ਬਾਈ ਕਹਿੰਦਾ ਹੁੰਦਾ ਸੀ ਸਿੱਧੂ, ਠੀਕ ਆ। ਅਤੇ ਉਹ ਹਿਸਾਬ ਕਿਤਾਬ ਵਧੀਆ ਨਹੀਂ ਹੁੰਦਾ ਹੈ ਨਾ ਜਿਹੜਾ ਤੁਸੀਂ ਕਰ ਰਹੇ ਆ, ਉਹ ਫਿਰ ਅਗਲਾ ਵੀ ਫਿਰ ਮੂਹਰੇ ਉੱਦਾਂ ਦਾ ਹੋ ਜੂ, ਕੀ ਫਾਇਦਾ, ਹੈ ਨਾ। ਅਗਲਾ ਆਪਣੀ ਫੈਮਿਲੀ ਦੇ ਵਿੱਚ ਨਜ਼ਾਰੇ ਲੈਂਦਾ, ਉਹਨੂੰ ਆਪ ਸਾਨੂੰ ਲੈਣ ਦਿਓ, ਠੀਕ ਆ। ਸਾਡਾ ਕਿਸੇ ਨਾਲ ਕੋਈ ਲਿੰਕ ਨਹੀਂ, ਠੀਕ ਹੈ ਜੀ। ਅਸੀਂ ਇਕੱਲੇ ਰਹਿੰਦੇ ਹਾਂ, ਇਕੱਲੇ ਮਸਤੀ ਦੇ ਵਿੱਚ ਆਪਣੇ ਨਜ਼ਾਰੇ ਦੇ ਵਿੱਚ ਘੁੰਮਦੇ ਹਾਂ ਨਾ, ਕਿਸੇ ਨਾਲ ਕੋਈ ਮਤਲਬ ਹੀ ਨਹੀਂ ਯਾਰ। ਐਵੇਂ ਫੇਰ ਵੀ ਸਾਲਾ ਪੰਗਾ ਲਈ ਜਾਵੇ, ਫੇਰ ਵੀ ਪੰਗਾ, ਉਹ ਸਾਲਾ ਦੁੱਖ ਬਹੁਤ ਲੱਗਦਾ ਮਨ ਨੂੰ ਆ ਵੀ ਬੰਦੇ ਹਟਦੇ ਨਹੀਂ, ਹੈ ਨਾ, ਹੈ ਨਾ। ਫਿਰ ਹਿਸਾਬ ਕਿਤਾਬ ਨਾਲੇ ਇਹ ਤਾਂ ਉਹ 'ਚ ਵੀ ਦੂਜੀ 'ਚ ਵੀ ਲਿਖਿਆ ਆਪਣੀ ਬਾਣੀ ਦੇ ਵਿੱਚ ਕਿ ਜੇ ਕਿ ਤੁਸੀਂ ਜ਼ੁਲਮ ਸਹਿੰਦੇ ਆ, ਸਹੀ ਜਾਂਦੇ ਸਹੀ ਜਾਂਦੇ, ਫਿਰ ਸਾਡੇ ਵੇਲੇ ਵੀ ਪਾਪ ਆ, ਹੈ ਨਾ। ਇਹ ਵੀ ਗੱਲ ਪੱਕੀ ਆ, ਫਿਰ ਸਾਡੇ ਵਾਸਤੇ ਵੀ ਪਾਪ ਆ, ਫਿਰ ਅਸੀਂ ਵੀ ਪਾਪ ਕਰ ਰਹੇ ਹਾਂ, ਹੈ ਨਾ। ਬਿਨਾਂ ਗੱਲ ਤੋਂ ਕੋਈ ਪਰੇਸ਼ਾਨ ਕਰੇ, ਉਹ ਫਿਰ ਅਸੀਂ ਵੀ ਪਾਪ ਹਾਂ ਵੀ ਸਾਨੂੰ ਪਰੇਸ਼ਾਨ ਕਰੀ ਜਾਂਦਾ ਕਰੀ ਜਾਂਦਾ, ਫਿਰ ਅਸੀਂ ਵੀ ਜ਼ੁਲਮ, ਉਹ ਫਿਰ ਕੰਮ ਵਧੀਆ ਨਹੀਂ ਹੁੰਦਾ, ਹੈ ਨਾ। ਸਾਡਾ ਆਪਣਾ ਜਿੱਦਾਂ ਕਹਿੰਦਾ ਨਹੀਂ ਹੁੰਦਾ ਸਿੱਧੂ ਬਾਈ, ਅਸੀਂ ਗਲਤ ਕੁਛ ਕਰਦੇ ਨਹੀਂ ਗੇ, ਅਸੀਂ ਕਿਸੇ ਤੋਂ ਡਰਦੇ ਨਹੀਂ, ਹੈ ਨਾ। ਇੱਦਾਂ ਕੋਈ ਹਿਸਾਬ ਕਿਤਾਬ। ਉਹਨੇ ਇੱਕ ਸ਼ੇਰ ਜਿਹਾ ਬੋਲਿਆ ਸੀ ਬਹੁਤ ਘੈਂਟ ਬਾਈ ਸਾਡੇ ਨੇ, ਉਹਦੇ ਆਪਾਂ ਦੂਜਾ ਕਰ ਰਹੇ ਹਾਂ ਨਾ, ਅਤੇ ਉਹੀ ਕੰਮ ਕਰ ਰਹੇ ਹਾਂ ਵੀ ਅਸੀਂ ਗੱਲ ਜੇ ਗਲਤ ਨਹੀਂ ਅਸੀਂ ਫਿਰ ਡਰਨਾ ਵੀ ਕਾਹਨੂੰ, ਹੈ ਨਾ। ਗੱਲ ਤਾਂ ਇਹ ਆ, ਜੇ ਕੋਈ ਗਲਤ ਹੋਵੇ ਫਿਰ ਡਰ ਹੁੰਦਾ ਮਨ ਨੂੰ ਸਾਨੂੰ, ਕੋਈ ਆਪਾਂ ਨੂੰ ਡਰੇ ਨਹੀਂ ਹੈਗਾ, ਇਕੱਲੇ ਘੁੰਮਦੇ ਇਕੱਲੇ ਨਜ਼ਾਰੇ ਦੇ ਵਿੱਚ ਆ, ਠੀਕ ਹੈ ਜੀ। ਐਵੇਂ ਫੇਰ ਵੀ ਪਰੇਸ਼ਾਨ ਕਰੀ ਜਾਂਦੇ ਕਰੀ ਜਾਂਦੇ, ਫਿਰ ਉਹ ਸਾਡੇ ਵਾਸਤੇ ਮਾੜੀ ਗੱਲ ਆ, ਠੀਕ ਆ, ਉਹਨਾਂ ਵਾਸਤੇ ਵੀ ਸਾਡੇ ਵਾਸਤੇ ਵੀ, ਠੀਕ ਨਹੀਂ। ਇਹ ਗੱਲਾਂ ਦੋ ਚਾਰ, ਬਾਕੀ ਤੁਸੀਂ ਦੱਸੋ, ਹੈ ਨਾ।
ਆਹ ਵੀ ਸਾਡਾ ਸਿੱਧੂ ਬਾਈ ਦਾ ਕੋਈ ਐਂ ਲੱਗਦਾ ਸਿੱਧੂ ਬਾਈ ਦੀ ਫੋਟੋ ਲੱਗੀ ਆ, ਠੀਕ ਆ। ਬਾਈ ਕਿੱਦਾਂ ਹਾਲ ਆ? ਠੀਕ ਆ, ਸੈੱਟ ਆ। ਆਪਣੇ ਤਾਂ ਤੁਹਾਨੂੰ ਪਤਾ ਭਰਾਵਾਂ ਨਾਲ ਗੱਲ ਕਰੀ ਦੀ ਲਾਈਵ ਹੋ ਕੇ, ਜਿੰਨੇ ਵੀ ਆਪਣੇ ਭਰਾ ਜੁੜੇ ਆ, ਠੀਕ ਆ, ਸਾਰੇ ਜਾਣੇ। ਆਪਾਂ ਨੂੰ ਹੋਰ ਕਿਸੇ ਨਾਲ ਹੈ ਨਹੀਂ ਨਾ ਸਿਸਟਮ। ਤੁਸੀਂ ਮੈਨੂੰ ਦੇਖਿਆ ਹੋਣਾ ਬਲੌਗ ਦੇ ਵਿੱਚ ਵੀ ਇਕੱਲੇ ਮੈਂ ਬਲੌਗ ਬਣਾਉਂਦਾ, ਆਪਾਂ ਕਿਸੇ ਨੂੰ ਨਾਲ ਲੈ ਕੇ ਨਹੀਂ ਬੁਲਾਉਂਦੇ ਬਣਾਉਂਦੇ ਹੈ ਨਾ, ਆਪਣੀ ਇਕੱਲੀ ਮਸਤੀ 'ਚ ਆ, ਮਸਤੀ 'ਚ ਰਹਿੰਦੇ ਹਾਂ, ਠੀਕ ਆ। ਫੈਮਿਲੀ ਦੇ ਵਿੱਚ ਆਪਾਂ ਤਾਂ ਫੈਮਿਲੀ ਨਾਲ ਫਨ ਸ਼ਨ ਕਰੀਦਾ, ਆਪਾਂ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਠੀਕ ਨਹੀਂ। ਆਪਣੇ ਘਰੇ ਫੈਮਿਲੀ ਨਾਲ ਹਾਸਾ ਮਜ਼ਾਕ ਜੋ ਵੀ ਆਪਣਾ ਫੇਰ ਫਨ ਸ਼ਨ, ਹੋਰ ਕਿਸੇ ਨਾਲ ਆਪਾਂ ਨੂੰ ਮਤਲਬ ਹੀ ਨਹੀਂ ਕੋਈ ਹੈਗਾ, ਠੀਕ ਆ। ਨਾ ਆਪਾਂ ਰੱਖਣਾ ਚਾਹੁੰਦੇ ਹਾਂ, ਕਿਉਂਕਿ ਰੱਖਣਾ ਤਾਂ ਨਹੀਂ ਚਾਹੁੰਦੇ ਆਪਾਂ ਕਿਸੇ ਨਾਲ, ਹੈ ਹੀ ਨਹੀਂ ਯਾਰ, ਠੀਕ ਆ। ਜਦੋਂ ਕਿਸੇ ਨਾਲ ਕੋਈ ਮਤਲਬ ਆਪਾਂ ਕਿਸੇ ਨਾਲ ਤੇ ਪਿਆਰ ਜਾਂ ਕਹੀਏ ਨਾ ਜ਼ਿਆਦਾ ਕਰ ਆਪਾਂ ਨੂੰ ਤਾਂ ਜਦੋਂ ਪਾਉਂਦੇ ਹਾਂ ਜਾਂ ਯਾਰੀ ਦੋਸਤੀ 'ਚ ਕਹੀਏ ਜਾਂ ਹੋਰ ਹੈ ਨਾ, ਉਹ ਬਾਅਦ 'ਚ ਬੰਦੇ ਨੂੰ ਉਹੀ ਬੰਦੇ ਆਪਣਾ ਨੁਕਸਾਨ ਕਰਦੇ ਆ, ਠੀਕ ਹੈ। ਜਿਹੜੇ ਬੰਦੇ ਨਾਲ ਰਹਿੰਦੇ ਆ ਨਾ, ਉਹੀ ਆਪਣਾ ਨੁਕਸਾਨ ਕਰਦੇ। ਇਹ ਤੋਂ ਬੈਟਰ ਆਪਾਂ ਕਿਸੇ ਨਾਲ ਰਹੀਏ ਨਾ, ਨਾ ਆਪਣੀ ਮਸਤੀ 'ਚ ਰਹੀਏ, ਹੈ ਨਾ। ਅਗਲਾ ਫਾਇਦਾ ਚੱਕ ਜਾਂਦਾ ਸਾਡੀ ਵਧੀਆ ਦਾ ਦਿਲੋਂ ਜਦ ਕਦੇ ਸਾਫ਼ ਦਾ ਅਗਲਾ ਫਾਇਦਾ ਚੱਕ ਜਾਂਦਾ। ਇਸ ਲਈ ਆਪਾਂ ਇਸ ਕਰਕੇ ਦੂਰ ਹੀ ਰਹਿੰਦੇ ਹਾਂ ਵੀਰ, ਆਪਾਂ ਕਿਸੇ ਨਾਲ ਲੈ ਦੂਜਾ ਨਹੀਂ ਕਰਦੇ, ਹੈ ਨਾ। ਦੋ ਚਾਰ ਭਰਾਵਾਂ ਨਾਲ ਰੱਖੀ ਆ, ਠੀਕ ਆ, ਉਹ ਆਪਣੇ ਨਾਲ ਵਧੀਆ ਚੱਲਦੇ, ਆਪਾਂ ਉਹਨਾਂ ਨਾਲ ਵਧੀਆ ਚੱਲਦੇ ਆ। ਨਾਲੇ ਉਹ ਬਾਹਰ ਆ, ਠੀਕ ਨਹੀਂ, ਅਤੇ ਉਹ ਬਾਹਰ ਆ, ਆਪਾਂ ਇੱਧਰ ਆ, ਨਾਲੇ ਆਪਾਂ ਫੋਨ 'ਤੇ ਵਧੀਆ, ਨਾਲੇ ਆਪਣਾ ਸਿਸਟਮ ਆ, ਠੀਕ ਹੈ ਜੀ। ਆਪਾਂ ਨੂੰ ਮਾਲਕ ਵਧੀਆ ਰੱਖੀ ਜਾਂਦਾ, ਹੈ ਨਾ। ਕਈ ਬੰਦੇ ਸੋਚਦੇ ਆ ਬਈ ਮੇਰੇ ਮੇਰਾ ਹਿਸਾਬ ਹਿਸਾਬ ਕਿਤਾਬ ਇੱਦਾਂ ਦਾ, ਆਪਾਂ ਨੇ ਕਹਿੰਦਾ ਲਿੰਕ ਨਹੀਂ। ਮੇਰਾ ਡੈਡੀ ਬਾਹਰ ਆ, ਠੀਕ ਆ, ਮੇਰੀ ਫੈਮਿਲੀ ਬਾਹਰ ਆ, ਡੈਡੀ ਦੀ ਮੰਮੀ ਵੀ ਬਾਹਰ ਆ, ਡੈਡੀ ਦੇ ਭਰਾ ਦਾ ਬਾਹਰਲਾ ਜਰਮਨੀ, ਉਹ ਸਾਰੇ ਬਾਹਰ ਆ, ਠੀਕ ਹੈ ਜੀ। ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਆਪਾਂ ਆਪਣੀ ਮਸਤੀ 'ਚ ਰਹਿੰਦੇ ਹਾਂ, ਠੀਕ ਹੈ। ਜੇ ਬੰਦਾ ਆਪਣੀ ਫੈਮਿਲੀ ਦੇ ਵਿੱਚ ਖੁਸ਼ ਆ ਨਾ, ਉਹ ਸਭ ਤੋਂ ਬੈਟਰ ਆ। ਬਾਹਰ ਨਾਲੋਂ ਆਪਣੇ ਫੈਮਿਲੀ ਦੇ ਵਿੱਚ ਮੇਰੇ ਹਿਸਾਬ ਨਾਲ ਖੁਸ਼ ਹੋ ਜਾਓ, ਉਹ ਸਭ ਤੋਂ ਬੈਟਰ ਵਾਲੀ ਵਧੀਆ ਗੱਲ ਆ, ਠੀਕ ਹੈ ਜੀ, ਹੈ ਨਾ। ਆਪਣੇ ਮਾਂ ਪਿਓ ਨਾਲ ਖੁਸ਼ ਰਹੋ। ਮੇਰਾ ਮੇਰਾ ਤਾਂ ਹਿਸਾਬ ਕਿਤਾਬ ਇਹ ਆ, ਠੀਕ ਆ, ਕਿਉਂਕਿ ਮੈਂ ਦਿਲੋਂ ਤੁਹਾਡੇ ਨਾਲ ਅੱਜ ਗੱਲ ਕਰ ਰਿਹਾ। ਆਪਾਂ ਸਾਰਿਆਂ ਨਾਲ ਘੁੰਮ ਫਿਰ ਕੇ, ਯਾਰੀ ਦੋਸਤੀ ਦੇ ਵਿੱਚ ਵੀ ਘੁੰਮ ਫਿਰ ਕੇ ਦੇਖ ਲਿਆ, ਸਾਰਿਆਂ ਨਾਲ ਘੁੰਮ ਫਿਰ ਕੇ ਦੇਖ ਲਿਆ, ਆਪਣਾ ਕੋਈ ਮਤਲਬ ਹੀ ਨਹੀਂ ਕਿਸੇ ਨਾਲ, ਠੀਕ ਹੈ। ਇਸ ਲਈ ਆਪਾਂ ਇਕੱਲੇ ਰਹੋ, ਇਕੱਲੇ ਦੂਜਾ ਕਰੋ, ਇਕੱਲੇ ਹਿਸਾਬ ਕਿਤਾਬ ਕਰੋ, ਠੀਕ ਹੈ ਜੀ। ਕੋਈ ਲਿੰਕ ਨਾ ਰੱਖੋ ਕਿਸੇ ਨਾਲ, ਹੈ ਨਾ, ਕਿਸੇ ਨਾਲ ਕੋਈ ਲਿੰਕ ਵਗੈਰਾ ਨਾ ਰੱਖੋ, ਆਪਣੀ ਮਸਤੀ 'ਚ ਰਹੋ, ਨਜ਼ਾਰੇ ਲਓ, ਠੀਕ ਨਹੀਂ। ਬਾਕੀ ਤੁਹਾਨੂੰ ਪਤਾ ਹੀ ਹੈ ਹਿਸਾਬ ਕਿਤਾਬ ਉਹਦਾ ਆਪਣੇ ਦਾ, ਹੈ ਨਾ। ਅਤੇ ਨਾ ਤਾਂ ਆਪਾਂ ਕੁਛ ਹੈਗੇ ਆ ਵੀ ਨਸ਼ੇ 'ਚ ਪਏ ਹਾਂ ਜਾਂ ਹੋਰ ਹਿਸਾਬ ਕਿਤਾਬ ਆਪਣਾ ਇੱਦਾਂ ਹੈ ਨਹੀਂ। ਆਪਾਂ ਫੈਮਿਲੀ ਆਪਣੀ ਦੇ ਵਿੱਚ ਖੁਸ਼ ਆ ਵੀਰ, ਇਕੱਲੇ ਸਾਰੇ ਆਪਣੇ ਆਪਾਂ ਸਾਰੀ ਫੈਮਿਲੀ ਨੂੰ ਪਤਾ ਵੀ ਬੰਦਾ ਖੁਸ਼ ਆ ਅਤੇ ਆਪਣੀ ਮਸਤੀ 'ਚ ਰਹਿੰਦਾ ਆ, ਕਿਸੇ ਨਾਲ ਕੋਈ ਮਤਲਬ ਨਹੀਂ। ਹਾਂ, ਯਾਰੀ ਦੋਸਤੀ ਬੁਲਾਓ ਬਸ, ਅੱਜ ਕੱਲ੍ਹ ਯਾਰੀਆਂ ਦੋਸਤੀਆਂ ਉਹੋ ਜਿਹੀਆਂ ਰਹੀਆਂ ਨਹੀਂ ਵੀਰੋ, ਠੀਕ ਹੈ ਜੀ, ਜਿੱਦਾਂ ਦੀਆਂ ਪਹਿਲਾਂ ਯਾਰੀਆਂ ਦੋਸਤੀ ਹੁੰਦੀ ਸੀ ਆ ਵੀ ਹਿਸਾਬ ਕਿਤਾਬ ਨਾ ਉਹ ਪਹਿਲਾਂ ਵਰਗਾ ਖਤਮ ਹੋ ਗਿਆ। ਹੁਣ ਦੁਨੀਆ ਪਤਾ ਨਹੀਂ ਕਿਹੜੀ ਹੋਰ ਨਵੀਂ ਸ਼ੁਰੂ ਹੋਈ ਆ ਵੀਰੋ, ਮੇਰੇ ਮੇਰੇ ਹਿਸਾਬ ਨਾਲ, ਠੀਕ ਹੈ ਜੀ। ਉਹ ਨਵੀਂ ਹਿਸਾਬ ਕਿਤਾਬ ਚੱਲ ਰਿਹਾ ਕਿ ਹਾਂ ਵੀ ਤੁਸੀਂ ਆਪਣਾ ਸੂਤ ਫੁੱਦੂ ਲਾਓ ਅਤੇ ਦੂਜੇ ਜਿਹੜਾ ਆ ਆਪਣਾ ਨਾਲ ਦਾ ਉਹ ਲੱਤ ਮਾਰ ਕੇ ਉਹ ਜਾਓ, ਉਹ ਹਿਸਾਬ ਕਿਤਾਬ ਚੱਲਿਆ ਆ ਵੀਰੋ, ਠੀਕ ਹੈ ਜੀ। ਬਾਕੀ ਜਿੰਨੇ ਵੀ ਦੇਖਣੇ ਵਾਲੇ ਆ, ਤੁਸੀਂ ਦੱਸੋ ਇਹ ਗੱਲ ਸਹੀ ਹੈ ਜਾਂ ਗਲਤ ਆ ਨਾ। ਹੈਗੇ ਆ ਵਿੱਚ, ਠੀਕ ਹੈ ਜੀ, ਸੌ ਪਰਸੈਂਟ ਦੇ ਵਿੱਚੋਂ ਦਸ ਪਰਸੈਂਟ ਯਾਰੀ ਦੋਸਤੀ ਵਧੀਆ ਰਹਿ ਗਈ ਆ, ਬਾਕੀ ਨੱਬੇ ਪਰਸੈਂਟ ਯਾਰੀ ਦੋਸਤੀ ਦੇ ਕੋਈ ਨਹੀਂ, ਠੀਕ ਹੈ, ਵਧੀਆ ਮੇਰੇ ਹਿਸਾਬ ਨਾਲ ਕੋਈ ਵੀ ਨਹੀਂ, ਠੀਕ ਹੈ। ਅਗਲਾ ਨੁਕਸਾਨ ਹੀ ਕਰੂ ਤੁਹਾਡਾ, ਤੁਹਾਡੇ ਨਾਲ ਰਹਿ ਕੇ ਤੁਹਾਡੇ ਪਿੱਠ ਦੇ ਪਿੱਛੇ ਉਹ ਖੋਬੂਗਾ, ਤੁਹਾਡਾ ਹੀ ਮਾੜਾ ਸੋਚੂਗਾ, ਠੀਕ ਹੈ ਜੀ। ਅਤੇ ਜਾਂ ਤੁਸੀਂ ਵੀ ਕਿਸੇ ਚੀਜ਼ 'ਚ ਅੱਗੇ ਵੱਧ ਜਾਓ, ਅਗਲਾ ਕਹੂਗਾ ਹਾਂ ਵੀ ਇਹ ਸਾਲਾ ਕਿੱਦਾਂ ਅੱਗੇ ਵੱਧ ਗਿਆ, ਇਹਦਾ ਹਿਸਾਬ ਕਿਤਾਬ ਇੱਦਾਂ ਦਾ ਹੀ ਨਹੀਂ ਅਸੀਂ, ਠੀਕ ਨਹੀਂ, ਇੱਦਾਂ ਚੱਲ ਰਹੀ ਆ। ਅਗਲਾ ਸਿੱਟਣ ਦੀਆਂ ਕੋਸ਼ਿਸ਼ ਜਾਂ ਸੋਚਦਾ ਕਈ ਵਾਰ, ਹਾਂ ਵੀ ਚਲੋ ਇਹਨੂੰ ਸੁੱਟੀਏ ਕਿੱਦਾਂ, ਕੀ ਹਿਸਾਬ ਕਿਤਾਬ ਹੈ, ਸੁੱਟੂਗੇ ਕਿੱਦਾਂ ਜਦ ਅਸੀਂ ਕੁਛ ਗਲਤ ਕਰਦੇ, ਤੁਸੀਂ ਸੁੱਟੂਗੇ ਕਿੱਦਾਂ, ਮੈਨੂੰ ਤਾਂ ਹਿਸਾਬ ਕਿਤਾਬ ਨਹੀਂ ਪਤਾ ਇਹ, ਹੈ ਨਾ। ਅਤੇ ਹੈ ਨਾ ਮੇਰੀ ਫੈ ਮੈਂ ਇੱਕ ਗੱਲ ਕਹਿੰਦਾ ਹੁੰਦਾ, ਜੇ ਅਸੀਂ ਲੋਕ ਸੋਚਦੇ ਹਾਂ ਪਤਾ ਨਹੀਂ ਕੀ ਕੀ ਹਿਸਾਬ ਕਿਤਾਬ ਆ, ਹੈ ਨਾ। ਮੇਰੇ ਮਾਂ ਪਿਓ ਸੈੱਟ ਆ, ਮੇਰੇ ਨਾਲ ਮੇਰੇ ਨਾਲ ਸਾਰਾ ਕੁਛ ਸੈੱਟ ਆ, ਇੱਦੋਂ ਅੱਗੇ ਆਪਾਂ ਨੂੰ ਕੋਈ ਮਤਲਬ ਨਹੀਂ, ਠੀਕ ਨਹੀਂ। ਬਾਕੀ ਤੁਸੀਂ ਦੱਸੋ ਹਾਂ ਵੀ ਗੱਲ ਸਹੀ ਹੈ ਜਾਂ ਗਲਤ ਆ ਨਾ। ਆਪਾਂ ਫੇਸਬੁੱਕ 'ਤੇ, YouTube 'ਤੇ, ਇਹ ਦੋ ਚੀਜ਼, ਇੰਸਟਾਗ੍ਰਾਮ ਤਾਂ ਚਲੋ ਮੈਂ ਘੱਟ ਚਲਾਉਂਦਾ, ਠੀਕ ਹੈ ਜੀ। ਇਹ ਦੋ ਚੀਜ਼ਾਂ 'ਤੇ ਜ਼ਿਆਦਾ ਆਪਾਂ ਕੰਮ ਕਰੀਦਾ, ਹੈ ਨਾ। ਅਤੇ ਇਹੀ ਆ
YouTube ਦਾ ਨਹੀਂ ਮਾਰਿਆ।
ਨਾ ਇਹੀ ਆਪਾਂ ਕੰਮ ਕਰੀਦਾ, ਠੀਕ ਹੈ ਜੀ। ਆਪਾਂ ਜਦ ਹਾਂ ਮੈਂ ਇਕੱਲਾ YouTube ਨਹੀਂ ਕਰਦਾ, ਮੈਂ ਦਿਹਾੜੀ ਵੀ ਲਾ ਲੈਂਦਾ, ਠੀਕ ਹੈ। ਮੈਨੂੰ ਕੋਈ ਮਤਲਬ ਨਹੀਂ, ਮੈਂ ਕਹੂੰਗੀ ਕੰਮ 'ਚ ਕੋਈ ਸੰਗ ਨਹੀਂ, ਠੀਕ ਆ। ਹੁਣ ਤੁਸੀਂ ਘਰੇ ਵੀ ਦੇਖਦੇ ਹੋਣੇ ਆ, ਬਾਬਿਆਂ ਦੇ ਕੰਮ ਚੱਲਦਾ, ਆਪਾਂ ਨੂੰ ਕੋਈ ਸੰਗ ਵਗੈਰਾ ਨਹੀਂ ਆ ਵੀ ਆਪਾਂ ਹਰੇਕ ਕੰਮ ਕਰ ਲਈਦਾ, ਕੋਈ ਕਿਸੇ ਨਾਲ ਮਤਲਬ ਨਹੀਂ, ਠੀਕ। ਕੋਈ ਕਿਸੇ ਨਾਲ ਮਤਲਬ ਨਹੀਂ, ਆਪਾਂ ਆਪਣੀ ਮਸਤੀ 'ਚ ਰਹੀਦਾ। ਮੈਂ ਦਿਹਾੜੀ ਵੀ ਲਾ ਕੇ ਆਉਂਦਾ ਵੀਰੋ, ਠੀਕ ਹੈ। ਇਹ ਨਹੀਂ ਹਾਂ ਵੀ ਮੈਂ ਘਰਦਿਆਂ ਦੇ ਬੋਝ ਬਣਿਆ ਹਾਂ ਵੀ ਇੱਦਾਂ ਨਾ ਨਾ ਹਿਸਾਬ ਕਿਤਾਬ। ਮੇਰੇ ਫੈਮਿਲੀ ਵਧੀਆ ਆ, ਘਰੋਂ ਵਧੀਆ, ਡੈਡੀ ਮੇਰਾ ਬਾਹਰ ਆ, ਠੀਕ ਆ ਜੀ। ਦਸ ਪੰਦਰਾਂ ਸਾਲ ਹੋ ਗਏ ਬਾਹਰ ਬੈਠੇ ਨੂੰ ਡੈਡੀ ਨੂੰ, ਛੁੱਟੀ ਆਉਂਦਾ ਬਸ ਛੇ ਮਹੀਨੇ, ਤਿੰਨ ਮਹੀਨੇ ਦੀ, ਦੋ ਮਹੀਨੇ ਦੀ, ਉਹ ਵੀ ਦੋ ਤਿੰਨਾਂ ਸਾਲਾਂ ਬਾਅਦ, ਠੀਕ ਹੈ ਜੀ। ਡੈਡੀ ਦੀ ਮੇਰੀ ਮੰਮੀ ਬਾਹਰ ਆ, ਇਹ ਬ੍ਰਦਰ ਦਾ ਬਾਹਰਲਾ ਜਰਮਨੀ ਆਸਟ੍ਰੇਲੀਆ ਦੇ ਵਿੱਚ, ਉਹ ਤਾਂ ਚਲੋ ਆਪਾਂ ਕਦੇ ਆਪਾਂ ਕਦੇ ਇੱਦਾਂ ਕਿਹਾ ਨਹੀਂ, ਠੀਕ ਹੈ ਜੀ। ਮੇਰਾ ਤਾਂ ਇਕੱਲਾ ਡੈਡੀ ਨਾਲ ਪਿਆਰ ਆ, ਮੇਰੀ ਮਾਤਾ ਨਾਲ, ਦੂਜਾ ਹਿਸਾਬ ਕਿਤਾਬ ਆ, ਹੋਰ ਆਪਣੀਆਂ ਫੈਮਿਲੀ ਭੈਣਾਂ ਨਾਲ, ਹੋਰ ਕਿਸੇ ਨਾਲ ਕੋਈ ਹਿਸਾਬ ਕਿਤਾਬ ਨਹੀਂ, ਠੀਕ ਨਹੀਂ। ਇਹ ਤਿੰਨ ਚਾਰ ਕੁ ਬੰਦੇ ਆ ਜਿਹੜੇ ਆਪਣੀ ਇਹਨਾਂ ਨਾਲ ਆਪਾਂ ਦਿਲੋਂ ਖੁਸ਼ ਹਾਂ, ਹੋਰ ਕਿਸੇ ਨਾਲ ਆਪਾਂ ਬਾਹਰ ਰਹੀਏ, ਬਾਹਰ ਵਾਲਾ ਤਾਂ ਖਤਮ ਹੀ ਕਰ ਦਿੱਤਾ ਹਿਸਾਬ ਕਿਤਾਬ। ਮੈਂ ਤਾਂ ਇੰਨਾ ਤੁਸੀਂ ਸੋਚ ਨਹੀਂ ਸਕਦੇ ਕਿ ਆਪਣੇ ਬੰਦੇ ਜਿਹੜੇ ਨਾਲ ਉਹ ਨਹੀਂ ਯਾਰ, ਹਿਸਾਬ ਕਿਤਾਬ ਵੀ ਆਪਣਾ ਉੱਦਾਂ ਦਾ, ਹਾਂ ਵੀ ਕਿਸੇ 'ਤੇ ਯਕੀਨ ਹੀ ਹੈ ਨਹੀਂ ਬਾਹਰ, ਆਪਾਂ ਨੂੰ ਕਿਸੇ 'ਤੇ ਯਕੀਨ ਨਹੀਂ, ਠੀਕ ਹੈ। ਤਿੰਨ ਚਾਰ ਆਪਣੇ ਯਾਰ ਦੋਸਤ ਆ, ਠੀਕ ਹੈ ਜੀ, ਉਹ ਆਪਣੇ ਦਿਲੋਂ ਵਧੀਆ, ਉਹਨਾਂ ਨਾਲ ਆਪਾਂ ਦਿਲੋਂ ਵਧੀਆ ਕਰਦੇ ਹਾਂ, ਠੀਕ ਹੈ ਜੀ। ਜਿਹੜੇ ਫੈਮਿਲੀ 'ਚ ਹਾਂ ਵੀ ਆਉਣ ਜਾਣ ਵਾਲੇ ਆ, ਠੀਕ ਹੈ ਜੀ, ਤਿੰਨ ਚਾਰ ਯਾਰ ਦੋਸਤ, ਠੀਕ ਹੈ। ਦੋ ਤਿੰਨ ਤਾਂ ਆਪਣੇ ਬਾਹਰ ਬੈਠੇ ਆ ਭਰਾ ਆਪਣੇ, ਠੀਕ ਨਹੀਂ। ਹੋਰ ਆਪਣਾ ਕਿਸੇ ਨਾਲ ਕੋਈ ਹਿਸਾਬ ਕਿਤਾਬ ਨਹੀਂ, ਠੀਕ ਹੈ ਜੀ। ਹੋਰ ਨਾ ਆਪਾਂ ਕਿਸੇ ਨਾਲ ਲਿੰਕ ਰੱਖਦੇ ਹਾਂ। ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ, ਜੇ ਯਾਰੀ ਦੋਸਤੀ ਰੱਖਣੀ ਹੈ, ਹਾਂ ਵੀ ਆਪਣਾ ਹਿਸਾਬ ਕਿਤਾਬ ਰੱਖਣਾ ਆ ਕਿ ਉਹੋ ਜਿਹਾ ਬੰਦਾ ਆ ਰੱਖੇ ਜਿਹੜਾ ਦਿਲੋਂ ਕਰੇ, ਠੀਕ ਨਹੀਂ। ਇਹ ਨਹੀਂ ਵੀ ਹਾਂ ਵੀ ਯਾਰੀ ਦੋਸਤੀ ਸਾਡੀ ਹੈਗੀ ਆ, ਤੁਸੀਂ ਉੱਪਰੋਂ ਉੱਪਰੋਂ ਹਾਂ ਵੀ ਪਹਿਲਾਂ ਪਿੱਠ ਪਿੱਛੇ ਉਹ ਕਰੀ ਜਾਓ, ਅਗਲੇ ਨੂੰ ਸਿੱਟਣ ਦੀ ਕੋਸ਼ਿਸ਼, ਅਗਲੇ ਨੂੰ ਮਾਰਨ ਦੀ ਕੋਸ਼ਿਸ਼, ਅਤੇ ਮੂਹਰੇ ਸਾਹਮਣੇ ਵਧੀਆ ਹੋਵੇ, ਉਹ ਯਾਰੀ ਦੋਸਤੀ ਤੋਂ ਕੁਛ ਨਹੀਂ ਲੈਣਾ ਆਪਾਂ। ਉਹ ਭੈਣ ਯਾਰੀ ਦੋਸਤੀ ਵੱਜੇ ਉਹ 'ਤੇ, ਠੀਕ ਨਹੀਂ। ਆਪਣਾ ਹਿਸਾਬ ਕਿਤਾਬ ਇੱਦਾਂ ਇੱਦਾਂ ਦੀ ਯਾਰੀ ਦੋਸਤੀ ਨਾਲੋਂ ਹੈ ਨਾ ਬੰਦਾ ਦੂਰੇ ਸੋਹਣਾ, ਇਕੱਲਾ ਹੀ ਸੋਹਣਾ ਆ ਹਿਸਾਬ ਕਿਤਾਬ ਨਾਲੋਂ, ਠੀਕ ਆ। ਆਪਣੀ ਤਾਂ ਇਹੋ ਜਿਹੀ ਗੱਲ ਆ, ਜੇ ਯਾਰੀ ਦੋਸਤੀ ਲਾਈ ਆ ਕਿਸੇ ਨਾਲ ਦਿਲੋਂ ਲਾਉਣੀ, ਨਹੀਂ ਤਾਂ ਲਾਉਣੀ ਨਹੀਂ। ਅੱਵਲ ਤਾਂ ਮੈਂ ਲਾਉਂਦਾ ਹੀ ਨਹੀਂ, ਠੀਕ ਨਹੀਂ। ਆਪਣਾ ਹਿਸਾਬ ਕਿਤਾਬ ਉੱਦਾਂ ਦਾ ਹੈ ਹੀ ਨਹੀਂ। ਆਪਣਾ ਹਿਸਾਬ ਕਿਤਾਬ ਇੱਦਾਂ ਹੈ, ਜਦ ਦਾ ਮੈਂ ਪੰਜ ਛੇ ਸਾਲ ਹੋ ਗਏ ਆਪਾਂ ਨੂੰ ਕੱਲ ਕਿਸੇ ਨਾਲ ਆਪਣੀ ਮਸਤੀ 'ਚ ਐਨ ਖੁਸ਼ ਰਹੀਦਾ, ਮਸਤੀ ਦੇ ਵਿੱਚ ਕੋਈ ਇਹ ਨਹੀਂ ਆ ਉਹ ਭੈਣ ਚੋ ਜਿਹੜਾ ਆਇਆ ਅਤੇ ਗਿਆ ਵਾ ਠੀਕ ਠਾਕ ਆ, ਗਿਆ ਅਤੇ ਗਿਆ ਸਾਲਾ, ਕੋਈ ਮਤਲਬ ਨਹੀਂ, ਠੀਕ ਨਹੀਂ। ਜਦ ਅਗਲਾ ਆਪਣਾ ਮਾੜਾ ਹੀ ਸੋਚੀ ਜਾਂਦਾ, ਉਹਨਾਂ ਸਾਲੇ ਤੋਂ ਕੀ ਲੈਣਾ ਆਪਾਂ ਉਹ ਤੋਂ, ਠੀਕ ਨਹੀਂ। ਮੈਂ ਤਾਂ ਇਹ ਕਹਿੰਦਾ ਹੁਣ, ਠੀਕ ਹੈ ਜੀ, ਜ਼ੁਲਮ ਸਹਿਣਾ ਵੀ ਵਾਸਤੇ ਕਰਨਾ ਵੀ ਆਪਣਾ ਵਧੀਆ ਰਹੋ। ਜੇ ਕੋਈ ਕਰਦਾ ਨਾ, ਉਹਨੂੰ ਸਾਲੇ ਨੂੰ ਦੁੱਗਣਾ ਤੋਂ ਠੋਕ ਕੇ ਜਵਾਬ ਦਿਓ, ਸਿੱਧੀ ਜਿਹੀ ਗੱਲ ਹੈ ਆਪਣੀ ਤਾਂ, ਠੀਕ ਨਹੀਂ। ਇੱਦਾਂ ਦਾ ਹਿਸਾਬ ਕਿਤਾਬ ਆ। ਜੇ ਆਪਣਾ ਕੋਈ ਮਾੜਾ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਦੁੱਗਣਾ ਕਰਾਂਗੇ, ਠੀਕ ਨਹੀਂ। ਸਿੱਧੂ ਬਾਈ ਕਹਿੰਦਾ ਹੀ ਹੁੰਦਾ ਸੀ, ਅਸੀਂ ਤਾਂ ਦੁੱਗਣਾ ਕਰਾਂਗੇ, ਫਿਰ ਲਾ ਲਿਓ ਜ਼ੋਰ ਜਿੱਥੇ ਤੱਕ ਲਾਉਣਾ ਜੀ ਹੈ ਨਾ। ਹਿਸਾਬ ਕਿਤਾਬ ਦੇਖਣਾ ਵੀ ਉਹ ਦੇਖ ਲਾਂਗੇ ਨਾ। ਕਈ ਵਾਰੀ ਇੱਦਾਂ ਹੁੰਦਾ, ਦਿਮਾਗ ਖਰਾਬ ਹੋਇਆ ਹੁੰਦਾ ਬੰਦੇ ਦਾ, ਹਾਂ ਵੀ ਭੈਣ ਚੋਦ ਯਾਰ ਪਤਾ ਲੱਗਦਾ ਜਦੋਂ ਨਾ ਇੱਦਾਂ ਕਰ ਕੋਈ ਮੈਟਰ ਇੱਦਾਂ ਦਾ, ਫਿਰ ਉਹ ਸਾਲਾ ਹਿਸਾਬ ਕਿਤਾਬ ਉਲਟ ਹੋ ਜਾਂਦਾ। ਫਿਰ ਦੇਖ ਲਿਓ ਵੀ ਹਾਂ ਵੀ ਅਸੀਂ ਤਾਂ ਦੁੱਗਣਾ ਲਾਵਾਂਗੇ, ਦੁੱਗਣਾ ਦੁੱਗਣੇ ਤੋਂ ਵੀ ਭੈਣ ਉੱਤੇ ਲਾਵਾਂਗੇ ਹਿਸਾਬ ਕਿਤਾਬ ਆ ਵੀ ਤੁਸੀਂ ਸਾਡਾ ਵਧੀਆ ਕਰਨ ਦੀ ਨਹੀਂ ਸੋਚਦੇ, ਅਸੀਂ ਵੀ ਸਾਡਾ ਨੁਕਸਾਨ ਕਰਾਂਗੇ, ਸਿੱਧੀ ਜਿਹੀ ਗੱਲ ਆ ਯਾਰ, ਹੈ ਨਾ। ਅੱਧਾ ਅੱਵਲ ਤਾਂ ਯਾਰ ਆਪਾਂ ਇੱਦਾਂ ਦੀਆਂ ਚੀਜ਼ਾਂ 'ਚ ਪਏ ਖੁਸ਼ ਨਹੀਂ, ਕਿਉਂਕਿ ਮੈਂ ਆਪਣੀ ਫੈਮਿਲੀ 'ਚ ਖੁਸ਼ ਹਾਂ। ਲੜਾਈ ਝਗੜਾ ਹੋਇਆ, ਠੀਕ ਹੈ ਜੀ, ਕਿ ਆਹ ਇਹ ਗਲਤ ਚੀਜ਼ ਕੋਈ ਹੋਈ, ਉਹ ਤੋਂ ਆਪਾਂ ਸੌ ਗੁਣਾ ਆਹ ਵੀ ਦੂਰ ਰਹਿੰਦੇ ਹਾਂ ਵੀ ਸਾਡੇ ਚੀਜ਼ਾਂ ਇਹ ਲਾਗੇ ਨਾ ਆਉਣ, ਲੜਾਈਆਂ ਝਗੜੇ ਆਪਣੇ ਦੂਰ ਰਹੀਏ ਅਸੀਂ ਇਸ ਚੀਜ਼ਾਂ ਤੋਂ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇਹ ਮਾੜੀਆਂ ਬਹੁਤ ਆ, ਠੀਕ ਹੈ ਜੀ। ਜਦੋਂ ਬੰਦਾ ਕੰਨ 'ਤੇ ਆ ਜਾਂਦਾ ਫਿਰ ਨਾ ਉਹ ਫਿਰ ਨੁਕਸਾਨ ਬਹੁਤ ਫੈਮਿਲੀ, ਚਲੋ ਆਪ ਤਾਂ ਤੁਸੀਂ ਦੁਖੀ ਹੁੰਦੇ ਆ, ਨਾਲ ਫੈਮਿਲੀ ਨੂੰ ਵੀ ਤੁਸੀਂ ਫਿਰ ਦੁਖੀ ਕਰਦੇ ਆ ਨਾ। ਇਸ ਲਈ ਸੌ ਗੁਣਾ ਆਪਾਂ ਇਸ ਚੀਜ਼ ਤੋਂ ਦੂਰ ਰਹਿੰਦੇ ਹਾਂ। ਕਈ ਬੰਦੇ ਯਾਰ ਹਟਦੇ ਹੀ ਨਹੀਂ, ਹੈ ਨਾ। ਬਾਕੀ ਤੁਸੀਂ ਦੇਖੋ ਬਾਬਿਆਂ ਦਾ ਹਿਸਾਬ ਕਿਤਾਬ ਸਾਰਾ ਵਧੀਆ ਬਣ ਗਿਆ ਆ, ਠੀਕ ਹੈ। ਇਹ ਉੱਦਾਂ ਤੁਹਾਡੇ ਨਾਲ ਆਪਾਂ ਯਾਰੀ ਦੋਸਤੀ 'ਚ ਗੱਲਾਂ ਕੀਤੀਆਂ, ਠੀਕ ਨੀ। ਅਤੇ ਜਿਹੜੇ ਭਰਾ ਆਪਣੇ ਦੇਖਦੇ ਆ, ਆਪਾਂ ਤਾਂ ਇਹ ਆ ਹਿਸਾਬ ਕਿਤਾਬ ਹੈ ਵੀ ਆਪਣਾ ਵਧੀਆ ਰਹੋ, ਸਿਸਟਮ ਆਪਣਾ ਵਧੀਆ ਰੱਖੋ, ਖਾਣ ਪੀਣ ਵਧੀਆ ਰੱਖੋ, ਠੀਕ ਹੈ ਜੀ। ਲੀੜਾ ਲੱਤਾ ਵਧੀਆ ਪਾਓ, ਜਿਹੜਾ ਤੁਹਾਡਾ ਸੋਚੀ ਜਾਵੇ ਜੋ ਕੁਛ ਮਰਜ਼ੀ, ਹੈ ਨਾ। ਆਹ ਜੈਕਟ ਪਤਾ ਨਹੀਂ ਕਿਹਦੀ ਡਿੱਗ ਗਈ, ਚਾਚੀ ਹੁਣਾਂ ਦੀ ਡਿੱਗ ਗਈ ਲੱਗਦਾ, ਠੀਕ ਨੀ। ਆਪਣਾ ਹਿਸਾਬ ਕਿਤਾਬ ਵਧੀਆ ਰੱਖੋ ਤੇ ਕਿਸਾਨਾਂ ਕੋਈ ਸਿੱਧਾ ਨਹੀਂ ਹੈਗਾ, ਹੈ ਨਾ। ਹੁਣ ਕੰਮ ਚੱਲ ਰਿਹਾ ਬਾਕੀ। ਹੁਣ ਰੋਟੀ ਰੂਟੀ ਖਾ ਲਾ ਮੰਮੀ ਤੂੰ ਵੀ।
ਖਾ ਵੀ ਲਈ।
ਕੁੜੀਆਂ ਨੇ ਖਾ ਲਈ ਰੋਟੀ? ਹਾਂ,
ਖਾ ਕੇ ਆਈ ਆਂ ਇੱਧਰ ਨੂੰ।
ਮੈਂ ਵੀ ਖਾ ਕੇ ਆਉਣਾ, ਫੇਰ ਲੱਗਦਾ, ਫੇਰ ਬਜਰੀ ਚੱਕਦਾ। ਚੱਲ ਰਿਹਾ ਬਾਬਿਆਂ ਦਾ ਕੰਮ।
ਰੋਟੀ ਖਾ ਲਾ ਤੂੰ ਵੀ ਹੁਣ।
ਆਹੋ, ਹੁਣ ਫੇਰ ਮੈਂ ਬਜਰੀ ਬੁਜਰੀ ਸਿੱਟਦਾ ਅੰਦਰ ਸਾਈਡ ਜਿਹੀ ਤੇ ਲਾ ਦੇਣੀ। ਮੈਂ ਚੱਲ ਰਿਹਾ ਬਾਬਿਆਂ ਦਾ ਕੰਮ ਹੁਣ।
ਇੱਥੇ ਲਾ ਦੇ ਨਾਲ ਚੁੱਕ ਕੇ ਪੌੜੀਆਂ ਆਪ ਉੱਧਰ ਨੂੰ ਪਾ ਦੇ।
ਹੈਲੋ ਬਾਈ, ਕੀ ਹਾਲ ਆ? ਵਲੋਗ ਵਗੈਰਾ ਦੇਖਿਆ ਕਰੋ ਮੇਰਾ ਭਰਾ, ਜਿੰਨੇ ਦੇਖਦੇ ਆ ਨਾ, ਚਲੋ ਮੈਸੇਜ ਕਰਕੇ ਦੱਸਿਆ ਕਰੋ ਕਿਹੜੇ ਕਿਹੜੇ ਪਿੰਡ ਤੋਂ ਆ। ਕੰਮ ਚੱਲ ਰਿਹਾ ਬਾਬਿਆਂ ਦਾ, ਠੀਕ ਹੈ ਜੀ। ਜਿਹੜੀ ਫੋਟੋ ਮੈਂ ਮੂਹਰੇ ਲਾਈ ਆ, ਉਹ ਇਹ ਉੱਥੇ ਲੱਗਣੀ ਆ ਫਰੰਟ 'ਤੇ। ਆਹ ਜਿਹੜੀ ਤੁਸੀਂ ਦੇਖਦੇ ਹੋਣੇ ਨਾ, ਤੁਹਾਨੂੰ ਸ਼ੋਅ ਹੁੰਦੀ ਹੋਣੀ ਆ ਨੈੱਟ 'ਤੇ, ਉਹ ਸਾਹਮਣੇ ਲੱਗਣੀ ਆ ਉਹਦੇ ਉੱਤੇ ਕੰਧ 'ਤੇ। ਉਹ ਜਿਹੜੀ ਕੰਧ ਆ, ਉਹ ਡੱਬਾ ਜਿਹਾ ਆਪਾਂ ਬੰਦ ਕਰ ਦੇਣਾ। ਮਿੱਟੀ ਪੈ ਗਈ ਜ਼ਿਆਦਾ ਰਾਤੀ ਤਾਂ ਉਹਦਾ ਹਿਸਾਬ ਕਿਤਾਬ ਦੇਖ ਰਹੇ ਹਾਂ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।